ਨਵਾਂਸ਼ਹਿਰ ਨਵੀਆਂ ਕਚਹਿਰੀਆਂ ਵਿੱਚ ਏ ਕੇ ਸੰਤਾਲੀ ਤੋਂ ਚੱਲੀਆਂ ਗੋਲੀਆਂ। ਫਿਲਹਾਲ ਜਾਣਕਾਰੀ ਅਨੁਸਾਰ ਜੋ ਸੂਤਰਾਂ ਤੋਂ ਸਾਨੂੰ ਫਿਲਹਾਲ ਜੋ ਇੱਧਰੋਂ ਉੱਧਰੋਂ ਜੋ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ ਕਿ ਇਹ ਪੁਲਿਸ ਮੁਲਾਜ਼ਮ ਕਿਸੇ ਨੂੰ ਪੇਸ਼ੀ ਲਈ ਲੈ ਕੇ ਆਇਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਮੁਲਾਜ਼ਮ ਬਾਥਰੂਮ ਕਰਨ ਜਾਂਦਾ ਹੈ ਤੇ ਅੰਦਰੋਂ ਗੋਲੀ ਦੀ ਆਵਾਜ਼ ਆਉਂਦੀ ਹੈ। ਇਹ ਪੁਲਿਸ ਮੁਲਾਜ਼ਮ ਦੇ ਮੱਥੇ ਤੇ ਗੋਲੀ ਵੱਜਦੀ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਸੂਤਰਾਂ ਦੀ ਜਾਣਕਾਰੀ ਅਨੁਸਾਰ ਹੋ ਸਕਦਾ ਹੈ ਉਸ ਦੀ ਏ ਕੇ ਸੰਤਾਲੀ ਹੇਠਾਂ ਡਿੱਗ ਗਈ ਹੋਵੇ ਤੇ ਹੁੱਕ ਜਾਂ ਪਹਿਲਾਂ ਖੁੱਲ੍ਹੀ ਹੋਵੇ ਜਾਂ ਮੌਕੇ ਤੇ ਹੀ ਖੁੱਲ੍ਹ ਗਈ ਹੋਵੇ। ਜਦੋਂ ਇਹ ਮੁਲਾਜ਼ਮ ਬਾਥਰੂਮ ਜਾਂਦਾ ਹੈ, ਅੰਦਰੋਂ ਗੋਲੀ ਚੱਲਦੀ ਹੈ। ਦੱਸਣ ਵਾਲਿਆਂ ਅਨੁਸਾਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਇਹ ਘਟਨਾ ਵਾਪਰ ਜਾਂਦੀ ਹੈ। ਫਿਲਹਾਲ ਪੁਲਿਸ ਵੱਲੋਂ ਇਸ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਗੋਲੀ ਹੈ ਔਰ ਇਹ ਗੋਲੀ ਚੱਲੀ ਕਿਸ ਤਰ੍ਹਾਂ, ਇਹ ਗੋਲੀ ਦੇ ਪਿੱਛੇ ਕੀ ਗੱਲਬਾਤ ਹੈ। ਫਿਲਹਾਲ ਇਸ ਦੇ ਬਾਰੇ ਅਜੇ ਪੁਲਿਸ ਵੱਲੋਂ ਬਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਦੱਸਣ ਵਾਲਿਆਂ ਨੇ ਇਹ ਵੀ ਦੱਸਿਆ ਹੈ ਕਿ ਇਹ ਇਹ ਕਿਸੇ ਨੂੰ ਪੇਸ਼ੀ ਤੇ ਲੈ ਕੇ ਆਇਆ ਸੀ। ਇਹ ਵੀ ਪਤਾ ਲੱਗਾ ਹੈ ਕੋਈ ਐਸੀ ਵੀ ਗੱਲਬਾਤ ਨਹੀਂ ਸੀ ਕਿ ਜੋ ਮੁਜਰਮ ਨੂੰ ਉਹ ਪੇਸ਼ੀ ਲਈ ਲੈ ਕੇ ਆਇਆ ਹੋਵੇ, ਉਹ ਕਿਤੇ ਭੱਜ ਗਿਆ ਹੋਵੇ। ਨਹੀਂ, ਐਸੀ ਵੀ ਕੋਈ ਗੱਲਬਾਤ ਨਹੀਂ ਹੈ। ਜਿਹੜਾ ਜਿਹੜੇ ਵੀ ਮੁਲਜ਼ਮ ਮੁਲਜ਼ਮ ਨੂੰ ਮੁਲਜ਼ਮ ਨੂੰ ਇਹ ਲੈ ਕੇ ਆਇਆ, ਉਹ ਉਹ ਵੀ ਫਿਲਹਾਲ ਉੱਥੇ ਹੀ ਆ। ਕੋਈ ਐਸੀ ਵੀ ਗੱਲਬਾਤ ਨਹੀਂ। ਸਿਰਫ ਇਹੀ ਦੱਸਿਆ ਗਿਆ ਹੈ ਜੋ ਸਾਨੂੰ ਜਾਣਕਾਰੀ ਮਿਲੀ ਆ ਕਿ ਇਹ ਜੋ ਪੁਲਿਸ ਮੁਲਾਜ਼ਮ ਹੈ, ਇਹ ਆਪਣੇ ਬਾਥਰੂਮ ਕਰਨ ਗਿਆ। ਜਦੋਂ ਬਾਥਰੂਮ ਕਰਨ ਗਿਆ ਤਾਂ ਉੱਥੇ ਜੋ ਮੌਕੇ ਦੇ ਉੱਪਰ ਮੌਜੂਦ ਸੀ, ਬਾਹਰ ਬਾਥਰੂਮ ਦੇ ਖੜ੍ਹੇ ਸੀ, ਤਾਂ ਉਹਨਾਂ ਨੇ ਜੋ ਦੱਸਿਆ ਹੈ, ਜੋ ਸਾਨੂੰ ਜਾਣਕਾਰੀ ਮਿਲੀ ਹੈਗੀ ਆ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਗੋਲੀਆਂ ਚੱਲਣ ਦੀ ਆਵਾਜ਼ ਆ ਗਈ। ਇਹ ਵੀ ਕਿਹਾ ਜਾਂਦਾ ਹੈ, ਇਹ ਵੀ ਲੋਕ ਕਹਿੰਦੇ ਨੇ ਜਾਂ ਉੱਥੇ ਮੌਕੇ 'ਤੇ ਸੀ ਕਿਹਾ ਜਾਂਦਾ ਹੈ। ਅਸੀਂ Nawanshahr Doaba ਇਸ ਗੱਲ ਦੀ ਪੁਸ਼ਟੀ ਤਾਂ ਨਹੀਂ ਕਰਦੇ, ਪਰ ਜੋ ਜਿਨ੍ਹਾਂ ਨੇ ਦੱਸਿਆ ਹੈ, ਇਹ ਵੀ ਕਿਹਾ ਜਾਂਦਾ ਹੈ ਕਿ ਹੋ ਸਕਦਾ ਹੈ ਉਸ ਦਾ ਪੈਰ ਫਿਸਲ ਗਿਆ ਹੋਵੇ ਤੇ ਉਹ ਡਿੱਗ ਪਿਆ ਹੋਵੇ ਤੇ ਜਿਹੜੀ ਉਹ ਏ ਕੇ ਸੰਤਾਲੀ ਆ, ਉਹਦੀ ਹੁੱਕ ਜਾਂ ਉਸ ਦੇ ਉੱਪਰ ਉਹਦਾ ਹੱਥ ਆ ਗਿਆ ਹੋਵੇ, ਖੁੱਲ੍ਹ ਗਈ ਹੋਵੇ, ਕੁਝ ਵੀ ਹੋ ਸਕਦਾ ਹੈ। ਫਿਲਹਾਲ ਜਿਹੜੀ ਹੈਗੀ ਆ ਇਹ ਘਟਨਾ ਜਿਹੜੀ ਆ ਨਵਾਂ ਸ਼ਹਿਰ ਦੇ ਵਿੱਚ ਵਾਪਰੀ ਹੈਗੀ ਆ। ਜਿਸ ਤਰ੍ਹਾਂ ਵੀ ਸਾਨੂੰ ਇਹਦੀ ਪੂਰੀ ਜਾਣਕਾਰੀ ਮਿਲੇਗੀ, ਉਹ ਤੁਹਾਨੂੰ Nawanshahr Doaba YouTube channel ਤੇ ਅਸੀਂ ਜ਼ਰੂਰ ਦਿਖਾ ਦੇਵਾਂਗੇ। ਫਿਲਹਾਲ ਜੋ ਸਾਨੂੰ ਮੌਕੇ ਦੀਆਂ ਤਸਵੀਰਾਂ ਮਿਲੀਆਂ ਨੇ, ਆਓ ਦੇਖਦੇ ਹਾਂ।
ਸੈਸ਼ਨ ਕੋਰਟ, ਇਹ ਜਗ੍ਹਾ ਸੈਸ਼ਨ ਕੋਰਟ ਹੈ?
ਹਾਂਜੀ।
ਸੈਸ਼ਨ ਕੋਰਟ ਹੈ ਕਿਹੜੀ?
ਸੈਸ਼ਨ ਕੋਰਟ ਨਹੀਂ ਹੈ, ਥੱਲੇ ਉਹ ਥੱਲੇ ਆ ਜੀ।
ਸੈਸ਼ਨ ਕੋਰਟ ਥੱਲੇ ਆ ਜੀ।
ਇਹ ਕਿਹੜੀ ਹੈ?
ਇਹ ਇਹ ਕੰਪਲਸਰੀ ਜਿਹੜੀ ਕੋਰਟ ਆ ਇੱਧਰ ਹੋਰ।
ਜਿਹੜਾ ਮੌਕੇ ਤੇ ਆਈਏ ਤੇ ਬਿਆਨ ਲਿਖਾਓ।
ਨਹੀਂ ਸਰ। ਸਰ, ਕਿੱਦਾਂ ਹੋਇਆ? ਪਤਾ ਨਹੀਂ, ਬਾਥਰੂਮ ਗਿਆ ਸੀਗਾ। ਬਾਥਰੂਮ 'ਚ?
ਹਾਂਜੀ, ਕੀ ਗੱਲ ਹੋ ਗਈ? ਅਚਾਨਕ ਚੱਲੀਆਂ ਲੱਗੀਆਂ ਗੋਲੀਆਂ, ਅੰਦਰ ਵਾਸ਼ਰੂਮ ਗਿਆ ਸੀ ਮੁੰਡਾ, ਇੱਕ ਸੰਤਾਲੀ ਸੀ ਸਿਰ 'ਚ ਵੱਜੀ ਬੋਡੀ ਤੇ ਲੈ ਗਿਆ।
ਸੈਸ਼ਨ ਕੋਰਟ, ਇਹ ਜਗ੍ਹਾ ਸੈਸ਼ਨ ਕੋਰਟ ਹੈ?
ਹਾਂਜੀ।
ਸੈਸ਼ਨ ਕੋਰਟ ਹੈ ਕਿਹੜੀ?
ਸੈਸ਼ਨ ਕੋਰਟ ਨਹੀਂ ਹੈ, ਥੱਲੇ ਉਹ ਥੱਲੇ ਹੈ।
ਥੱਲੇ ਹੈ। ਇਹ ਕੰਪਲ ਤਾਂ ਜਿਹੜੀ ਕੋਰਟ ਆ ਇੱਧਰ ਹੋਣੀ।
अ, परिसर से ही हमें मैसेज आया था कि पोचेवाल थाने में हमारे सीनियर कांस्टेबल हरविंदर सिंह पोस्टेड है, उनकी डेथ हो गई है। इमीडिएटली हम सिविल हॉस्पिटल उनको शिफ्ट किया। अभी मौत का कारण और सारा कुछ वेरिफिकेशन चल रही है, अकॉर्डिंगली ब्रीफ किया जाए।
ਸਰ, ਪੋਸਟਿੰਗ ਕਿੱਥੇ ਸੀ ਇਹਨਾਂ ਦੀ?
ਪੋਸਟਿੰਗ ਇਹਨਾਂ ਦੀ ਐਸਐਚਓ ਪੋਸਟਿੰਗ ਸੀ ਇਹਨਾਂ ਦੀ ਪੋਚੇਵਾਲ ਥਾਣੇ ਦੇ ਵਿੱਚ।
ਰੈਂਕ क्या मैडम इसका?
Senior constable Harvinder Singh.
Senior constable.
ਹਾਂਜੀ।
ਇੱਥੇ ਪੇ- ਪੇਸ਼ੀ ਦੌਰਾਨ ਇੱਥੇ ਇਹਨਾਂ ਦੀ ਮੌਤ ਹੋਈ?
ਹਾਂਜੀ, ਪੇਸ਼ੀ ਡਿਊਟੀ ਤੇ ਆਏ ਹੋਏ ਸੀ ਤੇ ਸਾਨੂੰ ਕੋਰਟ ਕੰਪਲੈਕਸ ਤੋਂ ਹੀ ਇੱਥੋਂ ਮੈਸੇਜ ਆਇਆ, ਸਾਡੇ ਹੋਰ ਵੀ ਮੁਲਾਜ਼ਮ ਇੱਥੇ ਹਾਜ਼ਰ ਸੀ ਕਿ ਇਹਨਾਂ ਦੀ ਡੈਥ ਹੋ ਗਈ ਹੈ ਤੇ ਇਮੀਡੀਏਟਲੀ ਇਹਨਾਂ ਨੂੰ ਫਿਰ ਅਸੀਂ ਹਸਪੀਟਲ ਵਿੱਚ ਸ਼ਿਫਟ ਕੀਤਾ ਤੇ ਅੱਗੇ ਵੈਰੀਫਿਕੇਸ਼ਨ ਚੱਲ ਰਹੀ ਹੈ।
ਜੀ।
ਮੈਡਮ, ਡੈਥ ਕਿੱਦਾਂ ਡੈਥ ਹੋਈ ਹੈ? ਕਿਸ ਤਰ੍ਹਾਂ? ਕੋਈ ਡਿਪਰੈਸ਼ਨ ਵਿੱਚ ਗੋਲੀ ਚਲਾਇਆ, ਕਿੱਦਾਂ ਕੀਤਾ ਇਹਨਾਂ ਨੇ?
ਸਾਰਾ ਹਲੇ ਸਭ ਕੁਝ ਵੈਰੀਫਾਈ ਕਰ ਰਹੇ ਹਾਂ। ਸਾਰਾ ਕੁਝ ਜਦੋਂ ਵੈਰੀਫਾਈ ਕਰ ਲਿਆ ਜਾਏਗਾ, ਫਿਰ ਤੁਹਾਨੂੰ ਦੱਸ
ਬੋਡੀ ਕਿੱਥੇ ਮਿਲੀ ਆਪਾਂ ਨੂੰ?
ਕੋਰਟ ਕੰਪਲੈਕਸ ਦੇ ਵਿੱਚ।
ਬਾਥਰੂਮ 'ਚ ਕਿ ਬਾਹਰ?
ਹਾਂਜੀ।
ਬਾਥਰੂਮ 'ਚ।
ਹਾਂਜੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿੰਨਵੇਂ।